ਅੱਜ ਧੀਮਾਨ ਸਾਹਿਬ ਵੀ ਆਇਆ ਤੇ ਬੜਾ ਲੰਗਰ ਬੂਟਿਆਂ ਦਾ ਤੇ ਚਾਵਲਾਂ ਦਾ।
ਸਭ ਤੋਂ ਪਹਿਲਾਂ ਜੀ ਮੈਂ ਰੱਬ ਦਾ ਲੱਖ ਲੱਖ ਸ਼ੁਕਰਗੁਜ਼ਾਰ ਹਾਂ ਜਿਸ ਨੇ ਇਸ ਕਾਬਿਲ ਸਮਝਿਆ। ਅੱਜ ਤੁਹਾਨੂੰ ਪਤਾ ਹੀ ਹੈ, ਪਿਛਲੇ ਦੋ ਹਜ਼ਾਰ ਅਠਾਰਾਂ ਤੋਂ ਸਿਆਮਾ ਅੱਤਰਜ਼ ਮਾਲੇਰਕੋਟਲਾ ਬੂਟਿਆਂ ਦਾ ਲੰਗਰ ਲਗਾਉਂਦਾ। ਅੱਜ ਅਸੀਂ ਸਾਡੇ ਸੰਜੀਵ ਧੀਮਾਨ ਜੀ ਨਾ ਸਾਡੇ ਮਹਿਮਾਨ ਨੇ, ਤੇ ਇਨਸ਼ਾਅੱਲਾ ਅਸੀਂ ਅੱਜ ਜਿਹੜਾ ਉਪਰਾਲਾ ਸ਼ੁਰੂ ਕੀਤਾ ਹੈ ਉਹ ਕੀਤਾ ਹੈ ਇੱਕ ਰੁੱਖ ਹਰ ਸ਼ਹਿਰੀ ਦੇ ਨਾਮ, ਮੰਨ ਲਓ ਅੱਜ ਤੋਂ ਸ਼ੁਰੂ ਕੀਤਾ ਹੈ ਨਾ। ਤੇ ਇਸ ਕਰਕੇ ਅਸੀਂ ਸਾਰੇ ਪੰਜਾਬ ਦੇ ਸਾਰਿਆਂ ਨੂੰ ਅਪੀਲ ਕਰਾਂਗੇ ਵੀ ਇਹ ਉਪਰਾਲੇ ਨੂੰ ਇੱਥੇ ਹੀ ਨਾ ਸੀਮਿਤ ਰਹਿਣ ਦਿਓ, ਇਹਨੂੰ ਅੱਗੇ ਤੱਕ ਲੈ ਕੇ ਜਾਓ, ਸਾਰੇ ਕਰੋ, ਹਨਾ। ਆਪਾਂ ਮਲੇਰਕੋਟਲੇ 'ਚ ਕਰਦੇ ਹਾਂ, ਜਿਹੜੇ ਦੂਸਰੇ ਸ਼ਹਿਰਾਂ ਦੇ ਨੇ ਉਹ ਦੂਸਰੇ ਸ਼ਹਿਰਾਂ 'ਚ ਕਰਨ, ਤਾਂ ਕਿ ਆਪਾਂ ਪੰਜਾਬ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਹਰਾ ਭਰਾ ਬਣਾ ਸਕੀਏ ਤੇ ਵਾਤਾਵਰਨ ਜਿਹੜਾ ਆਪਣਾ ਪਿਓਰ ਕਰ ਸਕੀਏ। ਤੇ ਇਸ ਤੋਂ ਇਲਾਵਾ ਜਿਹੜੇ ਅਹ ਕਹਿੰਦੇ ਨਾ ਛਾਂਦਾਰ ਪੌਦੇ ਲਗਾ ਕੇ ਜਿਹੜਾ ਆਪਣਾ ਨਿਚਲਾ ਪਾਣੀ ਹੈ ਜਿਹੜਾ ਆਪਣਾ ਉਹ ਦਿਨ ਬ ਦਿਨ ਨੀਚੇ ਜਾਈ ਜਾ ਰਿਹਾ, ਇਨਸ਼ਾਅੱਲਾ ਇਸ ਦੇ ਨਾਲ ਉਹ ਵੀ ਆਪਣੇ ਆਪ ਉੱਪਰ ਆ ਜਾਏਗਾ ਨਾ।
ਸ਼ਹਿਰੀਆਂ ਨੂੰ ਕੀ ਕਹੋਗੇ? ਪਿੰਡਾਂ ਦੇ ਵਿੱਚ ਤਾਂ ਕਿਤੇ ਨਾ ਕਿਤੇ ਮੋਟਰਾਂ, ਖੇਤਾਂ ਦੇ ਵਿੱਚ ਹਰਿਆਵਲੀ ਹੁੰਦੀ ਆ, ਪਰ ਲੱਗਦਾ ਜੋ ਤੁਹਾਡੀ ਮੁਹਿੰਮ ਆ ਸ਼ਹਿਰਾਂ ਲਈ ਆ।
ਅਹ ਦੇਖੋ, ਮੁਹਿੰਮ ਸਾਰੇ ਲਈ ਹੈ, ਪਰ ਮੈਂ ਸ਼ਹਿਰੀਆਂ ਨੂੰ ਇੱਕੋ ਹੀ ਅਪੀਲ ਕਰੂੰਗਾ ਵੀ ਜਦੋਂ ਵੀ ਤੁਸੀਂ ਘਰ ਬਣਾਉਣੇ ਹੋ, ਜਿੰਨਾ ਮਰਜ਼ੀ ਪੱਥਰ ਲਗਾ ਲਿਆ, ਜਿੰਨਾ ਮਰਜ਼ੀ ਤੁਸੀਂ ਉੱਥੇ ਪੱਕਾ ਕਰ ਲਿਆ ਉਹਨੂੰ, ਹਨਾ, ਤਾਂ ਦੋ ਕੁ ਜਗ੍ਹਾ ਦੋ ਕੁ ਪੌਦਿਆਂ ਵਾਸਤੇ ਜ਼ਰੂਰ ਰੱਖ ਲਿਆ ਕਰੋ, ਕਿਉਂਕਿ ਇਹ ਤੋਂ ਬਿਨਾਂ ਨਹੀਂ ਸਰਨਾ ਆਪਣਾ। ਆਉਣ ਵਾਲੇ ਟਾਈਮ ਦੇ ਵਿੱਚ ਇਹ ਤੋਂ ਬਿਨਾਂ ਨਹੀਂ ਸਰਨਾ ਹੈਗਾ ਆਪਣਾ, ਜਿਹੋ ਜਿਹੇ ਆਪਣੇ ਹਾਲਾਤ ਨੇ ਇਹ ਤੋਂ ਬਿਨਾਂ ਆਪਣਾ ਚੱਲਣਾ ਨਹੀਂ ਹੈ। ਇਸ ਕਰਕੇ ਵੀ ਅੱਜ ਤੋਂ ਹੀ ਆਪਾਂ ਨੂੰ ਇਹ ਸ਼ੁਰੂਆਤ ਕਰਨੀ ਚਾਹੀਦੀ ਹੈ।
ਲੱਗਦਾ ਕਿ ਏਸੀ ਦੀ ਗਿਣਤੀ ਵੱਧਦੀ ਜਾ ਰਹੀ ਹੈ।
ਦੇਖੋ, ਦਿਨ ਬ ਦਿਨ ਜਿਹੜਾ ਪੋਲਿਊਸ਼ਨ ਆ ਉਹ ਵੱਧਦਾ ਹੀ ਜਾਣਾ, ਘਟਣਾ ਤਾਂ ਹੈ ਨਹੀਂ ਇਹ। ਉਹਨੂੰ ਖਤਮ ਕਰਨ ਵਾਸਤੇ ਜਿਹੜਾ ਕੁਦਰਤ ਦਾ ਨਿਜ਼ਾਮ ਹੈ ਉਹਨੂੰ ਆਪਾਂ ਨੂੰ ਅਪਣਾਉਣਾ ਪੈਣਾ ਦੁਬਾਰਾ ਤੋਂ। ਉਹਦੇ ਵਾਸਤੇ ਪੌਦਾ ਜਿਹੜਾ ਹੈਗਾ ਸਭ ਤੋਂ ਬੈਸਟ ਹੈ ਨਾ।
ਦਰਸ਼ਕ ਨੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੇਖੋ, ਜਿਹੜਾ ਸਾਡਾ ਜੀਵਨ ਹੈ ਜੀ, ਉਹ ਸਾਡਾ ਆਪਣੇ ਲਈ ਜਾਂ ਆਪਣੇ ਪਰਿਵਾਰ ਦੇ ਲਈ ਨਹੀਂ ਹੁੰਦਾ। ਸਾਡਾ ਜਿਹੜਾ ਜੀਵਨ ਦਾ ਕੁਝ ਹਿੱਸਾ ਸਮਾਜ ਲਈ ਵੀ ਹੁੰਦਾ ਹੈ। ਅਸੀਂ ਸਮਾਜ ਦੇ ਲਈ ਕੁਝ ਕਰੀਏ, ਕੁਝ ਬਿਹਤਰ ਕਰਕੇ ਜਾਈਏ। ਉਹੀ ਗੱਲ ਨੂੰ ਅੱਗੇ ਤੋਰਦੇ ਹੋਏ ਅੱਜ ਸ਼ਾਮਾ ਜੀ ਨੇ ਇੱਥੇ ਬੂਟੇ ਵੰਡ ਰਹੇ ਨੇ ਤੇ ਮੈਨੂੰ ਵੀ ਇਹਨਾਂ ਨੇ ਸੱਦਾ ਲਾਇਆ ਸੀਗਾ ਤੇ ਮੈਂ ਇਹਨਾਂ ਦੇ ਹੁਕਮ ਤੇ ਇੱਥੇ ਹਾਜ਼ਰ ਹੋਇਆ। ਤੇ ਮੈਂ ਬਹੁਤ ਵਧਾਈ ਦਿੰਦਾ ਇਹਨਾਂ ਨੂੰ ਕਿ ਜਿਹੜਾ ਇਹ ਕੰਮ ਕਰ ਰਹੇ ਨੇ ਸਮਾਜ ਦੇ ਲਈ, ਉਹ ਬਹੁਤ ਹੀ ਵਧੀਆ ਹੈ। ਦੇਖੋ, ਕੱਲਾ ਇਹ ਕਰਨਗੇ ਤਾਂ ਵੀ ਸਮਾਜ 'ਚ ਨਹੀਂ ਸੁਧਾਰ ਹੋਏਗਾ। ਜੇ ਆਪਾਂ ਸਾਰੇ ਇਹਨਾਂ ਦੀ ਮੁਹਿੰਮ ਦੇ ਨਾਲ ਜੁੜਾਂਗੇ, ਮਿਲਾਂਗੇ, ਮਿਲ ਕੇ ਚੱਲਾਂਗੇ, ਇਹਨਾਂ ਦਾ ਸਹਿਯੋਗ ਕਰਾਂਗੇ ਤੇ ਸਮਾਜ ਇੱਕ ਵਧੀਆ ਕਰਮ ਹੋਵੇਗਾ।
ਪੰਜ ਨਹੀਂ, ਦਸ ਨਹੀਂ, ਪੰਜਾਹ ਨਹੀਂ, ਸੌ ਨਹੀਂ, ਹਜ਼ਾਰਾਂ ਚ ਬੂਟੇ ਵੰਡਣ, ਲੱਗਦਾ ਕਿਤੇ ਨਾ ਕਿਤੇ ਕੰਮ ਕਰ
ਬਹੁਤ ਵਧੀਆ ਹੋਏਗਾ ਜੀ। ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਜੇ ਲਗਾਤਾਰ ਇਸ ਤਰ੍ਹਾਂ ਹੀ ਕੰਮ ਕਰਦੇ ਰਹੇ ਇਹ, ਤੇ ਲੋਕਾਂ ਦਾ ਸਹਿਯੋਗ ਜੇ ਮਿਲਦਾ ਰਿਹਾ, ਔਰ ਮੈਨੂੰ ਉਮੀਦ ਹੈ ਕਿ ਲੋਕ ਜ਼ਰੂਰ ਇਹਨਾਂ ਦਾ ਸਾਥ ਦੇਣਗੇ ਤੇ ਬਹੁਤ ਵਧੀਆ ਹੋਏਗਾ।
ਟ੍ਰੈਡੀਸ਼ਨਲ ਚਾਵਲ ਵੀ ਤੁਸੀਂ ਦੇਖੇ ਨੇ ਤਾਂਬੇ ਦੇ ਵਿੱਚ ਪੱਤੇ, ਕੀ ਲੱਗਦਾ ਲੱਗਦਾ ਕਿ ਵੱਧ ਕਮਾਲ ਆ ਜੀ?
ਨਹੀਂ, ਅੱਛਾ ਹੈ ਜੀ, ਅ, ਮੌਸਮ ਵੀ ਵਧੀਆ ਸੀਗਾ ਅੱਜ, ਬਾਰਿਸ਼ ਦਾ ਮੌਸਮ ਸੀਗਾ ਤੇ ਮਿੱਠੇ ਚਾਵਲ ਵੰਡਦੇ ਤੇ ਇਹ ਕਰਦੇ ਰਹਿੰਦੇ ਨੇ। ਮੈਂ ਅਕਸਰ ਜ਼ਰੂਰ ਅਸੀਂ ਮਿਲੇ ਆ ਤੇ ਸ- ਹਰ ਵੇਲੇ ਜਦੋਂ ਸਾਡੀ ਚਰਚਾ ਹੁੰਦੀ ਹੈ ਤੇ ਇਸ ਗੱਲ ਤੇ ਹੁੰਦੀ ਹੈ ਕਿ ਆਪਾਂ ਸਮਾਜ ਦੇ ਲਈ ਕੀ ਕਰ ਸਕਦੇ ਹਾਂ, ਆਪਾਂ ਜਿਹੜੇ ਵਿਚਾਰੇ ਕੁਝ ਗਰੀਬ ਲੋਕ ਨੇ ਉਹਨਾਂ ਦੀ ਕਿੱਦਾਂ ਹੈਲਪ ਕਰ ਸਕਦੇ ਹਾਂ, ਜਾਂ ਅਹ, ਜਿਹੜਾ ਇਹ ਕੰਮ ਕਰ ਰਹੇ ਨੇ, ਇਹਨਾਂ ਦਾ ਅਤਰ ਦਾ ਕੰਮ ਹੈ ਸ਼ਾਮਾ ਅਤਰ, ਤੇ ਉਹ ਕੰਮ ਅਹ, ਜਿਹੜੇ ਲੋਕ ਬੱਚੇ ਬਾਹਰ ਜਾ ਰਹੇ ਨੇ ਵੀ ਉਹਨਾਂ ਨੂੰ ਆਪਾਂ ਇੱਥੇ ਕੰਮ ਖੁਲਾ ਕੇ ਦਈਏ, ਪੈਸਾ ਵੀ ਅਸੀਂ ਲਾਵਾਂਗੇ, ਬਸ ਸਿਰਫ ਉਹ ਕੰਮ ਖੋਲ੍ਹਣ। ਤੇ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਜੀ। ਮੈਂ ਬਹੁਤ।
ਚਾਹੇ ਮੈਂ ਕਿਹਾ ਫੁੱਲਾਂ ਦੀਆਂ ਹੋਣ।
ਦੇਖੋ, ਜਿਹਦੇ ਅੰਦਰ ਜਿਹੋ ਜਿਹਾ ਕੁਝ ਹੋਵੇ, ਕੁਦਰਤ ਉਹੋ ਜਿਹਾ ਕੁਝ ਕਰਦਾ। ਇਹਨਾਂ ਦੇ ਅੰਦਰ ਕੋਈ ਬਸ ਰੱਬੀ ਮਹਿਕ ਪਈ ਸੀ, ਉਹ ਮਹਿਕ ਕੇ ਖਿਲਾਉਣ ਲੱਗ ਗਏ ਦੂਰ। ਸ਼ਰਮਾ ਜੀ, ਉੱਥੇ ਦੇਖਦਾ ਤੁਸੀਂ ਨਵੇਂ ਸ਼ਹਿਰ?
ਨਵਾਂ ਸ਼ਹਿਰ, ਨਵਾਂ ਸ਼ਹਿਰ ਸ਼ਾਇਦ ਮੇਰੇ ਖਿਆਲ ਨਹੀਂ, ਬੁਕਿੰਗ ਹੈ ਸ਼ਾਇਦ।
ਉੱਥੇ ਕੋਈ ਆਪਣਾ ਬੰਦਾ ਚਾਹਵਾਨ ਸੀ, ਮੈਂ ਕਿਹਾ ਚੱਲ।
ਨਵੇਂ ਸ਼ਹਿਰ ਦੀ ਨਾ, ਮੰਨ ਲਓ ਸਾਡੇ ਕੋਲ ਜਿਹੜੀ ਬੁਕਿੰਗ ਆਈ ਹੈ।